ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਭੁੱਜੇ ਹੋਏ ਛੋਲਿਆਂ ਤੋਂ ਡਿਸ਼ ਬਣਾਵਾਂਗੇ ਤੇ ਬਹੁਤ ਹੀ ਵਧੀਆ ਡਿਸ਼ ਬਣਦੀ ਹੈ ਗਰਮੀ ਦੇ ਵਿੱਚ ਇਹ ਡਿਸ਼, ਤੇ ਇਸ ਤਰੀਕੇ ਨਾਲ ਤੁਸੀਂ ਵੀ ਜ਼ਰੂਰ ਬਣਾਇਓ ਜੀ। ਹੁਣ ਆਪਾਂ ਭੁੱਜੇ ਛੋਲੇ ਲੈ ਲਏ ਆ ਤੇ ਇਹਨਾਂ ਨੂੰ ਆਪਾਂ ਹੁਣ ਪਾ ਲੈਂਦੇ ਜੀ ਇੱਕ ਪਰਾਤ ਦੇ ਵਿੱਚ। ਕਿਲੋ ਛੋਲੇ ਲਏ ਆ ਜੀ ਆਪਾਂ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਲ ਲੈਂਦੇ ਹਾਂ। ਜਿਹੜੇ ਇਹਦੇ ਮੋਟੇ ਮੋਟੇ ਫੋਲਕ ਜੇ ਸਾਰੇ ਲਹਿ ਜਾਣਗੇ। ਚੰਗੀ ਤਰ੍ਹਾਂ ਹੱਥਾਂ ਨਾਲ ਮਲ ਮਲ ਕੇ, ਮਸਲ ਮਸਲ ਕੇ ਇਹਨਾਂ ਨੂੰ ਆਪਾਂ ਤੇ ਫੋਲਕ ਜੇ ਲਾਹ ਦਾਂਗੇ। ਮੋਟੇ ਮੋਟੇ ਲਹਿ ਜਾਣਗੇ, ਬਾਕੀ ਦੇ ਨਾਲ ਥੋੜ੍ਹੇ ਮੋਟੇ ਰਹਿ ਜਾਣਗੇ, ਤਾਂ ਇਹਨਾਂ ਦਾ ਕੋਈ ਹੈ ਨਹੀਂ, ਫਾਇਦਾ ਹੀ ਹੈ ਇਹਨਾਂ ਦਾ। ਤੇ ਹੁਣ ਆਪਾਂ ਮੋਟੇ ਮੋਟੇ ਜਿਹੇ ਲਾਹ ਕੇ ਸਾਰੇ ਇਸ ਤਰ੍ਹਾਂ ਛੱਟ ਛੱਟ ਕੇ ਲਾਵਾਂਗੇ। ਲਓ ਜੀ, ਫੋਲਕ ਜੇ ਆਪਣੇ ਹੁਣ ਸਾਰੇ ਨਿਕਲ ਗਏ ਵਿੱਚੋਂ ਤੇ ਛੋਲੇ ਆਪਣੇ ਵਧੀਆ ਬਣ ਗਏ ਆ। ਇੰਨੇ ਫੋਲਕ ਨਿਕਲੇ ਕਿਲੋ ਦੇ ਵਿੱਚੋਂ ਤੇ ਆਹ ਆਪਣੇ ਛੋਲੇ ਆ। ਤੇ ਹੁਣ ਆਪਾਂ ਛੋਲਿਆਂ ਨੂੰ ਪਾ ਲੈਂਦੇ ਜੀ ਇੱਕ ਮਿਕਸੀ ਜਾਰ ਦੇ ਵਿੱਚ, ਇਹਨਾਂ ਨੂੰ ਕਰ ਲੈਂਦੇ ਆਪਾਂ ਗ੍ਰੈਂਡ। ਲਓ ਜੀ, ਆਪਾਂ ਹੁਣ ਇਹ ਆਪਣੇ ਹੋ ਗਏ ਆ ਜੀ ਗ੍ਰੈਂਡ, ਤੇ ਇਹ ਰੱਖਾਂਗੇ ਥੋੜ੍ਹਾ ਜਿਹਾ ਗਰਗਰਾ ਆਟਾ, ਬਿਲਕੁਲ ਬਰੀਕ ਆਟਾ ਨਹੀਂ ਕਰਨਾ ਬਣਾਉਣਾ ਇਹਨਾਂ ਦਾ, ਤੇ ਥੋੜ੍ਹੇ ਜਿਹੇ ਦਰੜ ਫੜੇ ਜਿਹੇ ਗਰਗਰੇ ਜਿਹੇ ਰੱਖਾਂਗੇ। ਤੇ ਆਪਾਂ ਹੋਰ ਥੋੜ੍ਹੇ ਜਿਹੇ ਪਾ ਕੇ ਇਹਨਾਂ ਨੂੰ ਵੀ ਕਰ ਲੈਂਦੇ ਹਾਂ। ਚਲੋ ਜੀ, ਆਪਣਾ ਹੁਣ ਇਹ ਹੋ ਗਿਆ ਜੀ ਸਾਰਾ। ਤੇ ਹੁਣ ਆਪਾਂ ਇਹਦੇ ਵਿੱਚ ਇਹਨੂੰ ਪਾ ਲੈਂਦੇ ਇੱਕ ਪਰਾਤ 'ਚ। ਹੁਣ ਆਪਾਂ ਪਰਾਤ ਦੇ ਵਿੱਚ ਪਾ ਲਿਆ ਤੇ ਵਿੱਚ ਆਪਾਂ ਪਾ ਲੈਂਦੇ ਹਾਂ ਜੀ ਹੁਣ ਇਹਦੇ ਮਲਾਈ। ਮਲਾਈ ਪਾਵਾਂਗੇ ਇਹਦੇ ਵਿੱਚ ਤੇ ਮਲਾਈ ਨਾਲ ਬਹੁਤ ਹੀ ਵਧੀਆ, ਨਾਲ ਤਾਂ ਇਹ ਖੋਏ ਵਰਗੇ ਬਣ ਜਾਂਦੇ ਪਿੰਨੀਆਂ, ਬਹੁਤ ਟੇਸਟ, ਨਾਲੇ ਵੈਸੇ ਨਰਮ ਹੋ ਜਾਂਦੀਆਂ। ਤੇ ਹੁਣ ਆਪਾਂ ਪਾਵਾਂਗੇ ਜੀ ਵਿੱਚ ਸ਼ੱਕਰ। ਕਿਲੋ ਛੋਲੇ ਸੀਗੇ ਤੇ ਇਹਦੇ ਵਿੱਚ ਆਪਾਂ ਦੋ ਸੌ ਗ੍ਰਾਮ ਸ਼ੱਕਰ ਪਾਈ ਹੈ। ਵੱਧ ਘੱਟ ਵੀ ਪਾ ਸਕਦੇ ਹਾਂ ਆਪਾਂ ਆਪਦੇ ਚੋਇਸ ਮੁਤਾਬਕ। ਤੇ ਹੁਣ ਆਪਾਂ ਵਿੱਚ ਪਾਵਾਂਗੇ ਜੀ ਇਹਦੇ ਘਿਓ। ਘਿਓ ਆਪਾਂ ਬਾਹਲਾ ਨਹੀਂ ਪਾਉਂਦੇ, ਬਸ ਤਿੰਨ ਕੁ ਚਮਚੇ ਪਾਵਾਂਗੇ ਇਹਦੇ ਵਿੱਚ ਘਿਓ ਦੇ। ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਸਾਰੇ ਨੂੰ ਹੁਣ ਮਟੀਰੀਅਲ ਨੂੰ ਕਰ ਲੈਂਦੇ ਜੀ ਮਸਲ ਕੇ ਤਿਆਰ, ਬਿਲਕੁਲ ਵਿੱਚ ਰਚਾ ਦਿੰਦੇ ਹਾਂ ਆਪਾਂ ਸਾਰਾ ਹੱਥਾਂ ਨਾਲ ਮਲ ਮਲ ਕੇ। ਇਸ ਤਰੀਕੇ ਨਾਲ ਪਿੰਨੀਆਂ ਬਹੁਤ ਹੀ ਵਧੀਆ ਬਣਦੀਆਂ, ਨਾਲੇ ਬਹੁਤ ਜਲਦੀ ਤਿਆਰ ਹੁੰਦੀਆਂ, ਕੋਈ ਅੱਗ ਦੀ ਲੋੜ ਨਹੀਂ, ਕੋਈ ਗੈਸ ਦੀ ਲੋੜ ਨਹੀਂ, ਤੇ ਬਿਲਕੁਲ ਬਣ ਕੇ ਵਧੀਆ ਤਿਆਰ ਹੁੰਦੀਆਂ ਜੀ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ ਤੇ ਇਸ ਤਰੀਕੇ ਨਾਲ ਪਿੰਨੀਆਂ, ਤੇ ਕਮੈਂਟ ਕਰਕੇ ਵੀ ਦੱਸਿਓ ਜੀ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਲ ਮਲ ਕੇ ਅਤੇ ਆਪਾਂ ਇਹਨਾਂ ਨੂੰ ਕਰ ਲੈਂਦੇ ਹਾਂ ਸੋਫਟ। ਅਤੇ ਵਿੱਚ ਹੁਣ ਆਪਾਂ ਪਾਵਾਂਗੇ ਜੀ ਦੁੱਧ। ਦੁੱਧ ਪਾ ਕੇ ਫਿਰ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲੈਂਦੇ ਹਾਂ। ਇਹਨਾਂ ਇਹਨਾਂ ਨੂੰ ਮਲ ਲੈਂਦੇ ਹਾਂ ਹੁਣ ਆਪਾਂ ਚੰਗੀ ਤਰ੍ਹਾਂ ਫੇਰ ਸਾਰੇ ਮਟੀਰੀਅਲ ਨੂੰ। ਕੋਈ ਬਾਹਲੇ ਸਮਾਨ ਦੀ ਵੀ ਲੋੜ ਨਹੀਂ ਅਤੇ ਬਹੁਤ ਟੇਸਟੀ ਪਿੰਨੀਆਂ ਬਣਦੀਆਂ। ਅਤੇ ਹੁਣ ਆਪਣਾ ਇਹ ਥੋੜ੍ਹਾ ਜਿਹਾ ਹੈਗਾ ਸਖਤ, ਥੋੜ੍ਹਾ ਦੁੱਧ ਆਪਾਂ ਹੋਰ ਪਾਵਾਂਗੇ ਵਿੱਚ ਇਹਦੇ। ਦੁੱਧ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਲ ਮਲ ਕੇ ਆਟੇ ਵਾਂਗੂ ਗੁੰਨ ਲਾਂਗੇ। ਅਤੇ ਆਪਣਾ ਹੁਣ ਮਟੀਰੀਅਲ ਬਣ ਗਿਆ ਜੀ ਵਧੀਆ। ਅਤੇ ਹੁਣ ਆਪਾਂ ਇਹਨਾਂ ਨੂੰ ਲੱਡੂ ਜਿਹੇ ਬਣਾ ਲੈਂਦੇ ਹਾਂ ਇਹਨਾਂ ਦੇ ਆਪਾਂ। ਬਹੁਤ ਵਧੀਆ ਲੱਡੂ ਬਣਦੇ ਆ ਜੀ ਇਸ ਤਰੀਕੇ ਨਾਲ, ਨਾਲੇ ਬਹੁਤ ਜਲਦੀ ਬਣਦੇ ਨੇ, ਟੇਸਟੀ ਬਹੁਤ ਬਣਦੇ। ਅਤੇ ਆਪਾਂ ਇਹ ਆਪਣੀ ਸਿਹਤ ਲਈ ਵੀ ਬਹੁਤ ਵਧੀਆ ਹੈਗੇ ਆ ਗੁਣਕਾਰੀ ਛੋਲੇ ਇਹ। ਆਪਾਂ ਨੂੰ ਅੱਜ ਕੱਲ੍ਹ ਮੌਸਮ ਸਾਉਣ ਭਾਦੋਂ ਦੇ ਮਹੀਨੇ ਜ਼ੁਕਾਮ ਛਿੱਕਾਂ ਲੱਗਦੀਆਂ ਲੋਕਾਂ ਨੂੰ, ਅਤੇ ਉਹਦਾ ਕਰਕੇ ਇਹ ਬਹੁਤ ਹੀ ਗੁਣਕਾਰੀ ਰੈਸਪੀ ਬਣਦੀ ਹੈ। ਅਤੇ ਤੁਸੀਂ ਵੀ ਜ਼ਰੂਰ ਬਣਾਇਓ ਅਤੇ ਟਰਾਈ ਕਰਕੇ ਦੇਖਿਓ ਜੀ। ਇਹਦੇ ਨਾਲ ਬਿਲਕੁਲ ਵੀ ਰੇਸ਼ਾ ਵਗੈਰਾ ਨਹੀਂ ਰਹਿੰਦਾ ਗਾ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਦਾਂ ਦੀ ਲੱਗੀ ਤੁਹਾਨੂੰ ਇਹ ਰੈਸਪੀ। ਅਤੇ ਹੁਣ ਆਪਣੇ ਇਹ ਲੱਡੂ ਹੋ ਗਏ ਜੀ ਤਿਆਰ। ਅਤੇ ਆਪਾਂ ਰੱਖਦੇ ਹਾਂ ਇਹਨੂੰ ਆਪਾਂ ਇੱਕ ਥਾਲੀ ਦੇ ਵਿੱਚ। ਇਹਨਾਂ ਨੂੰ ਕੋਈ ਆਪਾਂ ਫਰਿੱਜ 'ਚ ਰੱਖਣ ਦੀ ਲੋੜ ਨਹੀਂ, ਜਿੱਥੇ ਮਰਜ਼ੀ ਰੱਖ ਲਓ, ਖਰਾਬ ਵੀ ਨਹੀਂ ਹੁੰਦੇ ਗੇ ਇਹ। ਅਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ।